ਨਾ ਪੈਪਸੂ ਦੀ ਸਿੱਖ ਸਟੇਟ ਨੂੰ ਮਾਸਟਰ ਤਾਰਾ ਸਿੰਘ ਨੇ ਐਕਸੈਪਟ ਕੀਤਾ। ਪਟੇਲ ਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਓ, ਗ੍ਰਹਿ ਮੰਤਰੀ ਸੀ ਉਦੋਂ, ਉਦਘਾਟਨ ਉਹ ਕਰਕੇ ਗਿਆ ਸੀ। ਸੱਤ ਸੱਤ ਸਟੇਟਾਂ ਇਸ ਦੇ ਵਿੱਚ ਸ਼ਾਮਲ ਸੀਆਂ। ਉਦਘਾਟਨ ਕਰਦੇ ਹੋਏ ਨੇ ਕਿਹਾ ਸੀ ਪਟੇਲ ਨੇ, "ਲਓ ਸਰਦਾਰ ਸਾਹਿਬ, ਮੈਂ ਤੁਹਾਨੂੰ ਤੁਹਾਡਾ ਸਿੱਖ ਹੋਮਲੈਂਡ ਦੇ ਕੇ ਚੱਲਿਆ।" ਪਟਿਆਲੇ ਉਦਘਾਟਨ ਸੀ, ਕਿਲ੍ਹਾ ਮੁਬਾਰਕ ਦੇ ਵਿੱਚ, ਪਟਿਆਲਾ ਰਾਜਧਾਨੀ ਸੀ ਪੈਪਸੂ ਦੀ। ਮੈਂ ਤੁਹਾਨੂੰ ਸਿੱਖ ਸਟੇਟ ਦੇ ਕੇ ਚੱਲਿਆ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦੀ ਹੈ ਤੁਸੀਂ ਇਹਨੂੰ ਕਿਵੇਂ ਸੰਭਾਲਦੇ ਹੋ, ਕਿਵੇਂ ਨਹੀਂ ਸੰਭਾਲਦੇ। ਰਿਜ਼ਲਟ ਇਹ ਹੋਇਆ, ਨਾ ਪੈਪਸੂ ਦੀ ਸਿੱਖ ਸਟੇਟ ਨੂੰ ਮਾਸਟਰ ਤਾਰਾ ਸਿੰਘ ਨੇ ਐਕਸੈਪਟ ਕੀਤਾ। ਉਹ ਕਹਿੰਦਾ ਸੀ, ਐਨੀ ਛੋਟੀ ਤਾਂ ਸਟੇਟ ਅਸੀਂ ਕਦੇ ਮੰਗੀ ਨਹੀਂ। ਕਮਾਲ ਦੀ ਗੱਲ ਹੈ, ਇੰਨੀ ਛੋਟੀ ਸਟੇਟ ਤਾਂ ਅਸੀਂ ਮੰਗੀ ਨਹੀਂ, ਕਿਉਂ ਬਣਾ ਦਿੱਤੀ ਸਾਨੂੰ? ਬਿਨਾਂ ਮੰਗੇ ਤੋਂ ਸਾਨੂੰ ਇੰਨੀ ਛੋਟੀ ਸਟੇਟ ਕਿਉਂ ਦਿੱਤੀ ਗਈ? ਇਹਨੂੰ ਤੋੜੋ, ਪੰਜਾਬ 'ਚ ਸ਼ਾਮਲ ਕਰੋ ਤਾਂ ਕਿ ਅਸੀਂ ਪੰਜਾਬੀ ਸੂਬਾ ਬਣਾਉਣ ਦੇ ਕਾਬਲ ਹੋ ਸਕੀਏ। ਪੰਜਾਬ ਪੈਪਸੂ ਦੇ ਹਿੰਦੂ ਨੇ ਉਹਨੂੰ ਅਖੀਰਲੇ ਦਮ ਤੱਕ ਐਕਸੈਪਟ ਨਹੀਂ ਕੀਤਾ। ਉਹਨਾਂ ਦਾ ਆਗੂ ਸੀ ਬਿਰਸ਼ਭਾਨ, ਮੂਣਕ ਦਾ ਬਾਣੀਆ ਸੀ ਉਹ ਮੰਗਰੂ। ਉਹਨੇ ਮਰਦੇ ਦਮ ਤੱਕ ਪੈਪਸੂ ਦੀ ਆਪੋਜੀਸ਼ਨ ਨਹੀਂ ਛੱਡੀ। ਅਖੀਰ ਨੂੰ ਬਦਕਿਸਮਤੀ ਪੈਪਸੂ ਦੀ ਤੇ ਸਿੱਖਾਂ ਦੀ ਤੇ 1955 ਜਾਂ 56 ਦੇ ਵਿੱਚ, 1955 ਦੇ ਵਿੱਚ ਉਹ ਮੁੱਖ ਮੰਤਰੀ ਬਣ ਗਿਆ ਪੈਪਸੂ ਦਾ। ਰਾਜ ਪ੍ਰਮੁੱਖ ਮਹਾਰਾਜਾ ਯਾਦਵਿੰਦਰ ਸਿੰਘ ਸੀ, ਜਿਹੜਾ ਪਹਿਲਾ ਮੁੱਖ ਮੰਤਰੀ ਸੀ ਪੈਪਸੂ ਦਾ ਗਿਆਨ ਸਿੰਘ ਰਾੜੇਵਾਲਾ ਸੀ। ਕਿਤੇ ਕੁਦਰਤ ਦੀ ਐਸੀ ਖੇਡ ਹੋਈ, 1955 ਦੇ ਅਖੀਰ 'ਚ ਜਾ ਕੇ ਬਿਰਸ਼ਭਾਨ ਮੁੱਖ ਮੰਤਰੀ ਬਣ ਗਿਆ। ਕਾਂਗਰਸ ਦੀ ਐਸੀ ਸਥਿਤੀ ਹੋ ਗਈ। ਵੈਸੇ ਤਾਂ ਕਾਂਗਰਸ ਦੇ ਵਿੱਚ ਚੰਗੇ ਬੰਦੇ ਸੀ, ਪਰ ਇਹਦੀ ਵਾਰੀ ਆ ਗਈ। ਇਹਨੇ ਪੈਪਸੂ ਦੀ ਅਸੈਂਬਲੀ 'ਚ ਮਤਾ ਪਾਸ ਕਰਵਾਤਾ, ਅਸੀਂ ਪੈਪਸੂ ਨੂੰ ਤੋੜਨ ਦੀ ਸਿਫਾਰਸ਼ ਕਰਦੇ ਹਾਂ, ਸਾਨੂੰ ਪੰਜਾਬ 'ਚ ਸ਼ਾਮਲ ਕੀਤਾ ਜਾਵੇ। ਉਧਰੋਂ ਭਾਰਤ ਸਰਕਾਰ ਨੇ ਇੰਡੀਅਨ ਰੀਆਰਗੇਨਾਈਜੇਸ਼ਨ ਕਮਿਸ਼ਨ ਬਣਾਇਆ ਹੋਇਆ ਸੀ। ਮਾਸਟਰ ਤਾਰਾ ਸਿੰਘ ਨੇ ਵੀ ਰਿਪਰੈਜ਼ੈਂਟੇਸ਼ਨ ਦਿੱਤੀ ਕਿ ਪੈਪਸੂ ਨੂੰ ਤੋੜ ਕੇ ਪੰਜਾਬ 'ਚ ਸ਼ਾਮਲ ਕੀਤਾ ਜਾਵੇ। ਬਿਰਸ਼ਭਾਨ ਨੇ ਸਰਕਾਰੀ ਤੌਰ ਤੇ ਅਸੈਂਬਲੀ 'ਚ ਮਤਾ ਪਾਸ ਕਰਵਾ ਕੇ ਰਿਪਰੈਜ਼ੈਂਟੇਸ਼ਨ ਦਿੱਤੀ ਕਿ ਪੈਪਸੂ ਨੂੰ ਤੋੜ ਕੇ ਪੰਜਾਬ 'ਚ ਸ਼ਾਮਲ ਕੀਤਾ ਜਾਵੇ। ਓਕੇ, ਪੰਜਾਬੀ ਸੂਬੇ ਦੀ ਵੀ ਮੰਗ ਕੀਤੀ ਸੀ। ਇੰਡੀਅਨ ਗਵਰਨਮੈਂਟ ਨੇ ਜਦੋਂ ਉਹਦੀ ਰਿਪੋਰਟ ਆਈ ਕਮਿਸ਼ਨ ਦੀ, ਪੈਪਸੂ ਤੋੜ ਕੇ ਪੰਜਾਬ 'ਚ ਸ਼ਾਮਲ ਕਰ ਲਿਆ। ਕੋਈ ਪੰਜਾਬੀ ਸੂਬਾ ਨਹੀਂ ਬਣਾਇਆ। ਕੋਈ ਸਾਰੇ ਇੱਧਰ, ਕੋਈ ਇੱਧਰ ਦੇਖਦਾ ਸੀ, ਕੋਈ ਇੱਧਰ ਦੇਖਦਾ ਸੀ। ਇਹ ਨੰਬਰ 2 ਗੱਲ। ਅੱਜ ਪੰਜਾਬੀ ਸੂਬਾ ਹੈ। ਜਦੋਂ ਪੰਜਾਬੀ ਸੂਬਾ ਬਣਿਆ ਸੀ 1966 ਦੇ ਵਿੱਚ, ਜਿਹੜੀ ਪਹਿਲੀ ਸਰਕਾਰ ਬਣੀ ਸੀ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਹੇਠ, ਭਾਵੇਂ ਕਹੀ ਜਿਹੀ ਵੀ ਸਰਕਾਰ ਸੀ, ਉਹਨਾਂ ਨੇ, ਉਹਦੀ ਕੈਬਨਿਟ ਨੇ ਤਨਖਾਹਾਂ ਨਾ ਲੈਣ ਦਾ ਐਲਾਨ ਕੀਤਾ ਸੀ। ਅਸੀਂ ਤਨਖਾਹਾਂ ਨਹੀਂ ਲੈਂਦੇ, ਸਾਡੀਆਂ ਤਨਖਾਹਾਂ ਪੰਜਾਬੀ ਸੂਬੇ ਦੇ ਫੰਡ 'ਚ ਪਾਈਆਂ ਜਾਣ। ਇੰਨਾ ਇੰਨਾ ਪਿਆਰ ਸੀ, ਇੰਨੀ ਖੁਸ਼ੀ ਸੀ। ਦੂਜੀ ਵਾਰ ਫਿਰ 11 ਕੁ ਮਹੀਨਿਆਂ ਬਾਅਦ ਬਣਿਆ ਜਸਟਿਸ ਗੁਰਨਾਮ ਸਿੰਘ, ਫਿਰ ਵੀ ਉਹਨਾਂ ਨੇ ਸਾਰੀ ਕੈਬਨਿਟ ਨੇ ਫੈਸਲਾ ਕਰ, ਅਸੀਂ ਤਨਖਾਹਾਂ ਨਹੀਂ ਲੈਂਦੇ। ਅੱਜ ਪੰਜਾਬੀ ਸੂਬੇ ਦੇ ਵਿੱਚ ਸਿੱਖਾਂ ਦੀ ਸੋਲਿਡ ਮੈਜੋਰਿਟੀ ਹੈ। ਤੁਹਾਨੂੰ ਕੋਈ ਨਹੀਂ ਰੋਕ ਰਿਹਾ ਇੱਥੇ। ਤੁਹਾਡੇ ਸਰਕਾਰਾਂ ਬਣਾਓ ਨਾ ਬਣਾਓ, ਤੁਹਾਡੀ ਮਰਜ਼ੀ ਹੈ। ਸਰਕਾਰ ਬਣਾਈ ਹੈ, ਜਿਵੇਂ ਮਰਜ਼ੀ ਚਲਾਓ, ਜਿਵੇਂ ਮਰਜ਼ੀ ਨਾ ਚਲਾਓ, ਤੁਹਾਡੀ ਮਰਜ਼ੀ ਹੈ। ਇਸ ਤੋਂ ਵਧੀਆ ਸਿੱਖ state within the Union of India ਕਿਹੜੀ ਬਣੂਗੀ?
ਅੱਜ ਪੰਜਾਬੀ ਸੂਬੇ ਦਾ ਇਹ ਹਾਲ ਕਰ ਦਿੱਤਾ ਸਾਡੀ ਲੀਡਰਸ਼ਿਪ ਨੇ। ਆਹ ਗੱਲਾਂ ਮੈਂ ਸਿੱਕਮ ਦੀਆਂ, ਪੈਪਸੂ ਦੀਆਂ, ਪੰਜਾਬੀ ਸੂਬੇ ਦੀਆਂ ਤਾਂ ਕੀਤੀਆਂ ਨੇ। ਪਤਾ ਨਹੀਂ ਇਹ ਸਰਕਾਰ ਦੀਆਂ ਏਜੰਸੀਆਂ ਕਿੰਨੀਆਂ ਕੁ ਫਿਰਦੀਆਂ ਨੇ ਜਿਹੜੀਆਂ ਸਿੱਖ ਸਟੇਟ ਨੂੰ ਬਦਨਾਮ ਕਰਨ ਦਾ ਜਿਨ੍ਹਾਂ ਦਾ ਨਿਸ਼ਾਨਾ ਹੈ। ਇੰਨਾ ਬਦਨਾਮ ਕਰ ਦਿਓ ਸਿੱਖਾਂ ਵਾਲੀ ਸਟੇਟ ਨੂੰ ਕਿ ਸਿੱਖਾਂ ਦੇ ਮਨ 'ਚ ਇਹ ਨਫ਼ਰਤ ਪੈਦਾ ਹੋ ਜਾਵੇ, ਜਿਵੇਂ ਅੰਗਰੇਜ਼ ਨੇ ਨਫ਼ਰਤ ਪੈਦਾ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ। ਅੰਗਰੇਜ਼ ਦਾ ਇੱਕੋ ਇੱਕ ਨਿਸ਼ਾਨਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ, ਮਹਾਰਾਣੀ ਜਿੰਦ ਕੌਰ ਦਾ, ਜਿੰਨੇ ਮਹਾਰਾਜੇ ਹੋਏ ਨੇ, ਮਹਾਰਾਜਾ ਦਲੀਪ ਸਿੰਘ ਦਾ, ਜਿੰਨੀ ਵੀ ਕਰੈਕਟਰ ਅਸੈਸੀਨੇਸ਼ਨ ਕੀਤੀ ਜਾ ਸਕਦੀ ਹੈ ਕਰੋ, ਤਾਂ ਕਿ ਸਿੱਖਾਂ ਦੇ ਸੈਂਟੀਮੈਂਟਸ ਟੁੱਟ ਜਾਣ।